ਛੇ ਜੂਨ ਉੱਨੀ ਸੌ ਚੁਰਾਸੀ ਨੂੰ ਲੈ ਕੇ, ਘੱਲੂਘਾਰੇ ਨੂੰ ਲੈ ਕੇ ਪਾਠ ਦੇ ਭੋਗ ਜਿਹੜੇ ਛੇ ਤਰੀਕ ਨੂੰ, ਛੇ ਜੂਨ ਨੂੰ ਪੈਣੇ ਆ, ਤਾਂ ਉੱਥੇ ਸਮੂਹ ਜੋ ਜਥੇਬੰਦੀਆਂ ਜੋ ਆ ਇਕੱਠੀਆਂ ਹੋਣਗੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ। ਤਾਂ ਉਹਨਾਂ ਦੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਜਿਹੜੇ ਵੱਡੇ ਵੱਡੇ ਪੱਧਰ ਦੇ ਉੱਤੇ ਜਿਹੜੀ ਫੋਰਸ ਹੈ ਉਹ ਲਗਾ ਦਿੱਤੀ ਗਈ ਆ। ਤਾਂ ਵੱਖ-ਵੱਖ ਫੋਰਸਾਂ ਜਿਹੜੀਆਂ ਸ਼ਹਿਰ ਤੋਂ ਵੀ ਬੁਲਾਈਆਂ ਗਈਆਂ ਨੇ। ਤਾਂ ਜਿਹੜੇ ਏਡੀਸੀਪੀ ਸਾਹਿਬ ਹੈਗੇ ਨੇ, ਉਹ ਵੀ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਡਿਊਟੀ ਨਿਭਾਉਂਦੇ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰ ਲਈਏ ਤਾਂ ਬਾਰਾਂ ਸੌ ਦੇ ਕਰੀਬ ਜਿਹੜੀ ਫੋਰਸ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਲਗਾ ਦਿੱਤੀ ਗਈ ਹੈ। ਹਾਲਾਂਕਿ ਪਹਿਲਾਂ ਜੇ ਫੋਰਸ ਦੀ ਗੱਲ ਕਰੀਏ ਤਾਂ ਬਹੁਤ ਹੀ ਜੋ ਇਸ ਤੋਂ ਘੱਟ ਜਿਹੜੀ ਫੋਰਸ ਲਗਾਈ ਗਈ ਸੀ, ਪਰ ਹੁਣ ਕਿਤੇ ਨਾ ਕਿਤੇ ਫੋਰਸ ਜਿਹੜੀ ਆ ਵਧਾ ਦਿੱਤੀ ਗਈ ਆ। ਫੋਰਸ ਬਾਰਾਂ ਸੌ ਦੇ ਕਰੀਬ ਜਿਹੜੀ ਫੋਰਸ ਹੈ ਉਹ ਇੱਥੇ ਲਗਾ ਦਿੱਤੀ ਗਈ ਹੈ। ਤਾਂ ਕੁਝ ਫੋਰਸ ਇਹ ਵੀ ਇੱਥੇ ਤੈਨਾਤ ਹੈਗੀ, ਤੁਸੀਂ ਵੇਖ ਸਕਦੇ ਹੋ ਜਿਹੜੇ ਵੀ ਇਹ ਜਵਾਨ ਇੱਥੇ ਦਿਖਾਈ ਦੇ ਰਹੇ ਨੇ ਤੁਹਾਨੂੰ, ਤਾਂ ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ, ਤਾਂ ਉੱਥੇ ਹੀ ਪਰਕਰਮਾ ਦੀ ਗੱਲ ਕਰ ਲਈਏ ਜਾਂ ਬਾਹਰ ਦੀ ਵੀ ਗੱਲ ਕਰ ਲਈਏ ਤਾਂ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਿਹੜਾ ਇਹਨਾਂ ਨੂੰ ਤੈਨਾਤ ਕੀਤਾ ਜਾਣਾ ਹੈਗਾ ਕਿ ਕੋਈ ਵੀ ਅਗਰ ਕੋਈ ਸ਼ਰਾਰਤੀ ਅਨਸਰ ਹੈ ਜਾਂ ਕੋਈ ਵੀ ਅਗਰ ਸ਼ਰਾਰਤ ਕਰਨਾ ਚਾਹੁੰਦਾ ਤਾਂ ਉਸ ਤੇ ਜਿਹੜੀ ਆ ਨਿਗਰਾਨੀ ਬਣਾਈ ਰੱਖਣ। ਤਾਂ ਉੱਥੇ ਹੀ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਜੇਕਰ ਬਾਰਾਂ ਗੇਟਾਂ ਦੀ ਗੱਲ ਕਰਦੀ ਹੈ, ਬਾਰਾਂ ਗੇਟਾਂ ਦੇ ਉੱਤੇ ਜਿਹੜੀ ਫੋਰਸ ਹੈ, ਸੀਆਰਪੀਐਫ ਹੈ, ਉਹ ਵੀ ਨਾਲ ਦੀ ਨਾਲ ਤੈਨਾਤ ਕੀਤੀ ਗਈ ਆ। ਤਾਂ ਜੋ ਕਿ ਸ਼ਹਿਰ ਦੇ ਜਿਹੜੇ ਅੰਦਰ ਬਾਹਰਲੇ ਜਿਹੜੇ ਨਾਕੇ ਹੈਗੇ ਆ, ਇੰਟਰਸਿਟੀ ਆਊਟਰ ਸਿਟੀ ਪੁਆਇੰਟ ਜਿਹੜੇ ਹੈਗੇ ਆ, ਉੱਥੇ ਵੀ ਨਾਕੇ ਵਧਾ ਦਿੱਤੇ ਗਏ ਨੇ। ਤਾਂ ਫੋਰਸ ਨੂੰ ਕਿਤੇ ਨਾ ਕਿਤੇ ਇਹ ਚੀਜ਼ ਇਹ ਗੱਲ ਜ਼ਰੂਰ ਆਖੀ ਗਈ ਆ ਕਿ ਅਗਰ ਕੋਈ ਵੀ ਸ਼ੱਕੀ ਜੋ ਇਨਸਾਨ ਲੱਗਦਾ ਤਾਂ ਉਸ ਨੂੰ ਉਸੇ ਵਕਤ ਰਾਉਂਡ ਅਪ ਕਰਕੇ ਉਸ ਦੇ ਉੱਤੇ ਜਿਹੜੀ ਆ ਕਾਰਵਾਈ ਕਰ ਦਿੱਤੀ ਜਾਵੇ, ਪੁੱਛਗਿੱਛ ਕੀਤੀ ਜਾਵੇ। ਤਾਂ ਇਹ ਚੀਜ਼ ਦੇ ਜਿਹੜੇ ਸਖਤ ਆਰਡਰ ਇਸ ਵਾਰ ਦਿੱਤੇ ਗਏ ਨੇ। ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਜਿੰਨੇ ਵੀ ਐਸਐਚਓਜ਼, ਡੀਐਸਪੀ ਇੱਥੇ ਮੌਜੂਦ ਹੈਗੇ ਨੇ, ਸਿਵਲ ਦੇ ਵਿੱਚ ਹੈਗੇ ਨੇ, ਜਿੰਨੇ ਵੀ ਅਫਸਰ ਹੈਗੇ ਨੇ, ਤਾਂ ਇਹਨਾਂ ਵੱਲੋਂ ਹੁਣ ਸਾਰੀ ਫੋਰਸ ਨੂੰ ਇੱਥੇ ਇਕੱਠਾ ਕਰਕੇ ਜਾਂ ਫੋਰਸ ਕੋਲੋਂ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਡਿਊਟੀਆਂ ਲਗਾਉਣਗੇ, ਤਾਂ ਕਹਿ ਸਕਦੇ ਹਾਂ ਕਿ ਪੂਰੀ ਛਾਉਣੀ ਦੇ ਵਿੱਚ ਹੁਣ ਜੋ ਗੁਰੂ ਘਰ ਦੇ ਬਾਹਰ ਦਾ ਜਾਂ ਗਲਿਆਰਾ ਉਹ ਕਨਵਰਟ ਕਰ ਦਿੱਤਾ ਗਿਆ। ਪੁਲਿਸ ਹੀ ਪੁਲਿਸ ਹੈ, ਜਿੱਥੇ ਨਿਗਾਹ ਮਾਰ ਲਓ ਉੱਥੇ ਪੁਲਿਸ ਦੀਆਂ ਗੱਡੀਆਂ, ਪੁਲਿਸ, ਸੀਆਰਪੀਐਫ, ਤਾਂ ਮੁਲਾਜ਼ਮ ਹੀ ਮੁਲਾਜ਼ਮ ਇਸ ਵਕਤ ਗੁਰੂ ਘਰ ਦੇ ਬਾਹਰ ਤੈਨਾਤ ਕਰ ਦਿੱਤਾ ਗਿਆ। ਜਿੱਥੇ ਕਿ ਜੈਂਟਸ ਮੁਲਾਜ਼ਮ ਆ, ਉੱਥੇ ਲੇਡੀਜ਼ ਮੁਲਾਜ਼ਮ ਵੀ ਜਿਹੜੀ ਹੈ ਇੱਥੇ ਤੈਨਾਤ ਕੀਤੀ ਗਈ। ਵੱਡੇ ਪੱਧਰ ਦੇ ਉੱਤੇ ਤੈਨਾਤੀ ਜੋ ਲੇਡੀਜ਼ ਮੁਲਾਜ਼ਮ ਦੀ ਵੀ ਕੀਤੀ ਗਈ ਆ। ਤਾਂ ਕਹਿ ਸਕਦੇ ਆ ਕਿ ਕਾਫੀ ਸਖਤ ਨਿਗਰਾਨੀ ਜੋ ਇਸ ਵਾਰ ਪੁਲਿਸ ਵੱਲੋਂ ਰੱਖੀ ਜਾਣੀ ਆ। ਸੀਆਈਏ ਤੋਂ ਵੀ, ਸਟਾਫ ਤੋਂ ਵੀ ਜੋ ਮੁਲਾਜ਼ਮ ਬੁਲਾਏ ਨੇ, ਤਾਂ ਉੱਥੇ ਹੀ ਜਿਹੜੇ ਲਿਸਟਾਂ ਦੇ ਮੁਤਾਬਕ ਜਿਹੜੀਆਂ ਡਿਊਟੀਆਂ ਇੱਥੇ ਤੈਨਾਤ ਕਰਨ ਨੂੰ ਉਹਨਾਂ ਵੱਲੋਂ ਲਗਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਜਿੱਦਾਂ ਕਿ ਅਸੀਂ ਪਹਿਲਾਂ ਵੀ ਸਾਂਝੀ ਕੀਤੀ ਸੀ ਕਿ ਤਾਂ ਉਸੇ ਤਰੀਕੇ ਨਾਲ ਹੁਣ ਵੀ ਇਸ ਵਾਰ ਅ, ਜੋ ਆ ਹੁਣ ਕੀ ਹੈ ਕਿ ਮੁਲਾਜ਼ਮ ਵਧਾ ਦਿੱਤੇ ਗਏ ਨੇ, ਪੰਜਾਬ ਪੁਲਿਸ ਦੀ ਫੋਰਸ ਵਧਾ ਦਿੱਤੀ ਗਈ ਹੈ, ਸੀਆਰਪੀਐਫ ਜਾਂ ਵੱਖਰੀ ਆ ਹੋਰ ਵੀ ਕੰਪਨੀਆਂ ਜਿਹੜੀਆਂ ਨੇ ਉਹ ਬੁਲਾ ਲਿੱਤੀਆਂ ਗਈਆਂ ਨੇ। ਤੇ ਨਾਲ ਦੀ ਨਾਲ ਜਿਹੜੇ ਨਾਲ ਲੱਗਦੇ ਬਾਜ਼ਾਰ ਹੈਗੇ ਨੇ, ਬਾਜ਼ਾਰ ਵੀ ਖਾਲੀ ਕਰਾ ਦਿੱਤੇ ਗਏ ਨੇ। ਬਾਜ਼ਾਰ ਜਿਹੜੇ ਪੂਰਨ ਤੌਰ ਤੇ ਖਾਲੀ ਕਰਾ ਦਿੱਤੇ ਗਏ ਨੇ, ਕਿਉਂਕਿ ਜਥੇਬੰਦੀਆਂ ਬੜੇ ਵੱਡੇ ਪੱਧਰ ਤੇ ਆਉਣੀਆਂ ਹੁੰਦੀਆਂ ਨੇ ਛੇ ਜੂਨ ਨੂੰ, ਤਾਂ ਅ, ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਨਾ ਹੋ ਸਕੇ, ਤਾਂ ਲਾਂਘੇ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤਾਂ ਜਿੰਨਾ ਵੀ ਜੋ ਘੰਟਾ ਘਰ ਵਾਲੇ ਗੇਟ ਤੋਂ ਲੈ ਕੇ ਸਰਾਵਾਂ ਵਾਲੇ ਗੇਟ ਤੱਕ ਜਿਹੜਾ ਬਾਜ਼ਾਰ ਆ, ਉਹ ਬਿਲਕੁਲ ਹੀ ਪੂਰਨ ਤੌਰ ਤੇ ਖਾਲੀ ਕਰਾ ਦਿੱਤਾ ਗਿਆ। ਤਾਂ ਕੱਲੀ ਕੱਲੀ ਅਪਡੇਟ ਜੋ ਘੱਲੂਘਾਰੇ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।